ਤੇ ਸੈਣੀ ਸਮਾਜ ਬੀਜੇਪੀ ਨੇ ਦੇਖੋ ਹਰਿਆਣੇ ਦੇ ਵਿੱਚ ਨਾਇਬ ਸਿੰਘ ਸੈਣੀ ਜੀ ਨੂੰ ਇੱਕ ਸੀਐਮ ਬਣਾ ਕੇ ਸੈਣੀਆਂ ਦਾ ਜਿਹੜਾ ਕੱਦ ਉੱਚਾ ਕੀਤਾ, ਬਹੁਤ ਕੱਦ ਵਰਲਡ ਲੈਵਲ ਦੇ ਉੱਤੇ ਉੱਚਾ ਕੀਤਾ। ਅਸੀਂ ਧੰਨਵਾਦੀ ਹਾਂ ਬੀਜੇਪੀ ਦੇ। ਤੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਡੇ ਚੇਅਰਪਰਸਨ ਸਰਦਾਰ ਮਨੋਹਰ ਸਿੰਘ ਸੈਣੀ, ਪ੍ਰਧਾਨ ਜੀ, ਹੋਰ ਪਤਵੰਤੇ ਸੱਜਣਾਂ ਨੇ ਬਹਿ ਕੇ ਇੱਕ ਫੈਸਲਾ ਲਿਆ ਕਿ ਸਾਨੂੰ ਇੱਕ ਜਿਹੜਾ ਬੀਜੇਪੀ ਦੀ ਕੈਂਡੀਡੇਟ ਬਹੁਤ ਹੀ, ਜਿਹਨੂੰ ਕੈਂਡੀਡੇਟ ਕੀ ਆਪਾਂ ਲੱਭਦੇ ਹਾਂ ਕਿ ਉਹਨਾਂ 'ਚ ਕੀ ਗੁਣ ਹੋਣੇ ਚਾਹੀਦੇ ਆ। ਤੁਸੀਂ ਅੱਜ ਵਿਜ਼ਨ ਸੁਣੋਗੇ ਇਹਨਾਂ ਦਾ ਤੇ ਪਤਾ ਲੱਗੇਗਾ ਇਹਨਾਂ 'ਚ ਸਾਰੇ ਗੁਣ। ਉਹ ਉਸ ਪਾਸੇ ਨੇ ਫੈਸਲੇ ਕੀਤੇ ਕਿ ਸੈਣੀ ਸਮਾਜ ਵੱਲੋਂ ਅਸੀਂ ਕੋਈ ਡਿਮਾਂਡ ਨਹੀਂ ਰੱਖਣੀ। ਤੇ ਫਿਰ ਵੀ ਅੱਜ ਅਸੀਂ ਇਹਨਾਂ ਦੇ ਵਿਊ ਸੁਣਨੇ ਆ, ਵਿਜ਼ਨ ਸੁਣਨਾ ਅੱਜ, ਇਸ ਲਈ ਇੱਥੇ।
ਸਟੇਜ ਤੇ ਵਿਰਾਜਮਾਨ ਸਾਡੇ ਅੱਜ ਦੇ ਮੁੱਖ ਅਤਿਥੀ ਤੇ ਨਾਲੇ ਬੀਜੇਪੀ ਦੇ ਕੈਂਡੀਡੇਟ ਬਹੁਤ ਹੀ ਆਦਰਨੀय ਤਰਨਜੀਤ ਸਿੰਘ ਜੀ ਸੰਧੂ ਸਮੁੰਦਰੀ, ਉਹਨਾਂ ਦੇ ਨਾਲ ਬੈਠੇ ਹੋਏ ਸਾਡੇ ਅੰਮ੍ਰਿਤਸਰ ਜ਼ਿਲ੍ਹਾ ਦੇ ਪ੍ਰਧਾਨ ਹਰਮਿੰਦਰ ਸੰਧੂ ਜੀ, ਉੱਚੇ ਮੈਂਬਰ ਸਾਹਿਬਾਨ, ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਣੀ ਸਮਾਜ, ਮੈਂ ਸੰਧੂ ਸਾਹਿਬ ਨੂੰ ਨਿਉਣਾ ਦੇ ਵਿੱਚ ਥੋੜਾ ਧਿਆਨ ਚ ਲਿਆਉਣਾ ਚਾਹੁੰਦੇ ਆ। ਇਹ ਤਕਰੀਬਨ ਸਾਡੀ ਕੋਈ ਬਤਾਲੀ ਤਰਤਾਲੀ ਸਾਲ ਤੋਂ ਇਹ ਜਿਹੜੀ ਹੈ ਸੈਣੀ ਸਭਾ ਹੈ, ਇਹ ਹੋਂਦ ਚ ਲਿਆਂਦੀ ਤੇ ਆਜ਼ਾਦ ਇਲੈਕਸ਼ਨ ਲੜ ਕੇ ਉਹ ਕਮੇਟੀ ਦੇ ਮੈਂਬਰ ਬਣੇ ਤੇ ਉਹਦੇ ਤੌਰ ਤੇ ਕਮੇਟੀ ਦੇ ਪ੍ਰਧਾਨ ਵੀ ਬਣੇ। ਮੈਸੇਜ ਭੇਜਿਆ ਤਾਂ ਕੋਈ ਉਹਨਾਂ ਦੇ ਕੋਰਟ ਕੇਸ ਦੇ ਕਰਕੇ।
ਮੈਂ ਤੇ ਮੇਰੀ ਟੀਮ ਅੱਜ ਇੱਕ ਜੂਨ ਤੱਕ ਜਿੰਨਾ ਵੀ ਸਮਾਂ ਬਚਿਆ ਹੈ, ਜੇ ਸਾਨੂੰ ਦੋ ਘੰਟੇ ਸੌਣ ਨੂੰ ਮਿਲਣਗੇ ਤੇ ਮਿਲਣਗੇ, ਨਹੀਂ ਮਿਲਣਗੇ ਤੇ ਆਪਾਂ ਸੰਧੂ ਸਾਹਿਬ ਵਾਸਤੇ ਦਿਨ ਰਾਤ ਕੰਮ ਕਰਕੇ ਇਹਨਾਂ ਨੂੰ ਜਿਤਾਉਣਾ ਹੈ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਪਰ ਸੰਧੂ ਸਾਹਿਬ ਨੂੰ ਆਪਾਂ ਸੁਣਨਾ ਹੈ, ਸੰਧੂ ਸਾਹਿਬ ਨੂੰ ਸੁਣਨਾ ਹੈ। ਮੈਂ ਸਿਰਫ
ਛੂਹ ਪ੍ਰਾਪਤ ਧਰਤੀ ਉੱਤੇ ਗੁਰੂ ਰਾਮਦਾਸ ਜੀ ਨੇ ਜਿਹੜੀ ਨਗਰੀ ਵਸਾਈ ਹੈ, ਜੋ ਉੱਨੀ ਸੌ ਸੰਤਾਲੀ ਤੋਂ ਪਹਿਲੋਂ ਪੰਜਾਬ ਸੀਗਾ ਵਪਾਰ ਦਾ ਹੋਰ ਤਰੀਕੇ ਨਾਲ ਭਰਿਆ ਹੋਇਆ, ਅਸੀਂ ਚਾਹੁੰਦੇ ਹਾਂ ਕਿ ਸੰਧੂ ਸਾਹਿਬ ਨੇ ਫਿਰ ਉੱਥੇ ਹੀ ਲੈ ਆਉਣਾ, ਮੈਂ ਅੰਮ੍ਰਿਤਸਰ ਨੂੰ ਖੁਸ਼ਹਾਲ ਬਣਾ ਦੇਣਾ ਹੈ। ਇਹਨਾਂ ਦਾ ਵਿਜ਼ਨ ਸੁਣਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇੱਕ ਸਰਦਾਰ ਤੇਜਿੰਦਰ ਸੰਧੂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਵਿਜ਼ਨ ਅੰਮ੍ਰਿਤਸਰ ਨੂੰ ਕਿਵੇਂ ਅਗਾਂਹ ਚੱਕਣਾ ਹੈ।
ਸੈਣੀ ਸਮਾਜ ਦੀ ਕਰੀਮ ਇੱਥੇ ਬੈਠੀ ਆ। ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੁਸੀਂ ਕਿਹਾ ਕਿ ਮੈਂ ਬਿਲਕੁਲ ਨੋਟ ਕੀਤਾ ਕਿ ਮੇਰੀ ਸਪੀਚ ਪੋਲੀਟੀਕਲ ਨਹੀਂ ਹੋਏਗੀ, ਲੇਕਿਨ ਅਸੀਂ ਸਾਰੇ ਇੱਕ ਚੀਜ਼ ਨਾਲ ਜੁੜੇ ਹੋਏ ਹਾਂ, ਉਹ ਹੈ ਅੰਮ੍ਰਿਤਸਰ ਦਾ ਪਿਆਰ। ਸਾਡਿਆਂ ਸਾਰਿਆਂ 'ਚ ਉਹ ਬੜਾ ਡੂੰਘਾ ਹੈ। ਸਭ ਤੋਂ ਪਹਿਲੀ ਗੱਲ, ਸੈਣੀ ਸਮਾਜ ਇੱਕ ਸ਼ਾਈਨਿੰਗ ਐਗਜ਼ਾਮਪਲ ਹੈਗਾ ਕਿ ਅੰਮ੍ਰਿਤਸਰ ਦਾ ਭਾਈਚਾਰਾ ਕਿੰਨੀਆਂ ਸਦੀਆਂ ਤੋਂ ਬਣਿਆ ਹੋਇਆ ਔਰ ਅੱਜ ਤੱਕ ਵੀ ਬਣਿਆ ਹੈਗਾ। ਸਾਰੇ ਭਾਈਚਾਰਿਆਂ ਦਾ ਖੂਨ ਦਾ ਰਿਸ਼ਤਾ ਹੈ ਤੇ ਸੈਣੀ ਸਮਾਜ ਤੋਂ ਵੱਧ ਕੇ ਇਹਦਾ ਕੋਈ ਹੋਰ ਐਗਜ਼ਾਮਪਲ ਨਹੀਂ ਹੈ। ਤੁਸੀਂ।
ਧੰਨਵਾਦ ਕਰਨ ਤੋਂ ਪਹਿਲਾਂ ਮੈਂ ਆਪਣੇ ਸਟੇਟ ਸੈਕਟਰੀ ਦੀ ਇੰਟਰੋਡਕਸ਼ਨ ਦੇਣਾ ਚਾਹੁੰਦਾ। ਇਹਨਾਂ ਦਾ ਨਾਮ ਮਨਜੀਤ ਸਿੰਘ ਸੈਣੀ ਹੈ ਜੀ। ਇਹ ਹਰਿਆਵਲ ਪੰਜਾਬ ਏਕ ਪੇੜ ਦੇਸ਼ ਕੇ ਨਾਮ ਦੇ ਪ੍ਰਧਾਨ ਹੈ। ਇਹ ਸਾਡੇ ਹਰਿਆਵਲ ਦੇ ਪ੍ਰੋਗਰਾਮ ਕਰਦੇ ਰਹਿੰਦੇ ਹੈਗੇ ਆ ਅੰਮ੍ਰਿਤਸਰ। ਹੁਣ ਆਈਏ ਧੰਨਵਾਦ ਵੱਲ। ਮੈਂ ਤਰਨਜੀਤ ਸੰਧੂ ਜੀ ਦਾ ਬਹੁਤ ਬਹੁਤ ਧੰਨ- ਧੰਨਵਾਦੀ ਹਾਂ, ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੇ ਸੈਣੀ ਸਮਾਜ ਵਿੱਚ ਆ ਕੇ ਆਪਣੇ ਮਨ ਦੀਆਂ ਭਾਵਨਾ ਦੱਸੀਆਂ ਕਿ ਮੈਂ ਕੀ ਕਰਨਾ ਹੈ। ਮੈਂ ਸੰਧੂ ਸਾਹਿਬ ਚੱਲ ਗਏ ਸਾਡੇ ਪ੍ਰਧਾਨ ਜੀ, ਮੈਂ ਉਹਨਾਂ ਦੇ ਧੰਨਵਾਦੀ ਹਾਂ। ਮੈਂ ਰਜੇਸ਼ ਹਨੀ ਜੀ ਦਾ ਅਤੇ ਬਾਕੀ ਆਈ ਟੀਮ ਦਾ, ਕਪੂਰ ਸਾਹਿਬ ਦਾ, ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਧੰਨਵਾਦੀ ਹਾਂ ਆਪਣੇ ਸੈਣੀ ਸਮਾਜ ਦੇ ਮੈਂਬਰਾਂ ਦਾ, ਜਿਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਇੱਥੇ ਦਰਸ਼ਨ ਦਿੱਤੇ ਨੇ ਤੇ ਸੰਧੂ ਸਾਹਿਬ ਦੀਆਂ ਭਾਵਨਾ ਸੁਣੀਆਂ।
ਆਪਣੇ ਭਰਾਵਾਂ ਨਾਲ ਅੱਜ ਖੁੱਲ੍ਹ ਕੇ ਗੱਲ ਕਰਕੇ ਤੇ ਇਹ ਵੀ ਦੇਖਿਆ ਤੇ ਇਹ ਡਿਵੈਲਪਮੈਂਟ ਦੇ ਨਾਲ ਬਹੁਤ ਜੁੜੇ ਹੋਏ ਨੇ। ਅਸੀਂ ਬਹੁਤ ਜ਼ਿਆਦੀਆਂ ਪੋਲੀਟੀਕਲ ਗੱਲਾਂ ਨਹੀਂ ਕੀਤੀਆਂ, ਲੇਕਿਨ ਅੰਮ੍ਰਿਤਸਰ ਦੀ ਪ੍ਰਗਤੀ ਤੇ ਡਿਵੈਲਪਮੈਂਟ ਬਾਰੇ ਗੱਲ ਹੋਈ ਤੇ ਇਹ ਕਮਿਊਨਿਟੀ ਇੱਕ ਬੜਾ ਤਕੜਾ ਅੰਮ੍ਰਿਤਸਰ ਦੇ ਭਾਈਚਾਰੇ ਦਾ ਐਗਜ਼ਾਮਪਲ ਹੈਗਾ। ਅੱਜ ਤੱਕ ਵੀ ਆਪਣੇ ਹਿੰਦੂ ਤੇ ਸਿੱਖ ਭਰਾ ਭਰਾਵਾਂ ਵਰਗਾ ਇਕੱਠੇ ਨੇ ਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਉਦਾਹਰਣ ਹੈ ਕਿ ਅੰਮ੍ਰਿਤਸਰ 'ਚ ਅਸੀਂ ਇਕੱਠੇ ਰਹਿ ਕੇ, ਮਿਲ ਕੇ ਇਹ ਸ਼ਹਿਰ ਨੂੰ ਵਾਪਸ ਉੱਥੇ ਲੈ ਕੇ ਆਉਣਾ ਜਿੱਥੇ ਇਹ ਪਹਿਲਾਂ ਸੀਗਾ।
ਤੇ ਆਜ਼ਾਦ ਇਲੈਕਸ਼ਨ ਲੜ ਕੇ ਉਹ ਕਮੇਟੀ ਦੇ।